ਅੰਮ੍ਰਿਤਪਾਲ ਸਿੰਘ ਜੀ ਵੱਲੋਂ ਇੱਕ ਕੈਂਪ ਲਾਇਆ ਗਿਆ, ਤੁਹਾਡਾ ਆਪਣਾ ਕੈਂਪ।
ਅਸੀਂ ਸਭ ਤੋਂ ਪਹਿਲਾਂ ਜਦੋਂ ਅਠਾਰਾਂ ਵੀਹ ਤਰੀਕ ਨੂੰ ਹੜ੍ਹ ਆਏ ਸੀਗੇ ਸੁਲਤਾਨਪੁਰ ਲੋਧੀ ਤੋਂ, ਖਾਸ ਕਰਕੇ ਜਦੋਂ ਬੰਨ੍ਹ ਟੁੱਟੇ ਆ ਬਿਆਸ ਦੇ, ਸਭ ਤੋਂ ਪਹਿਲਾਂ ਅਸੀਂ ਆਪਣੇ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਸੀ। ਜਿੰਨੇ ਵੀ ਅਕਾਲੀ ਦਲ ਦੇ ਜ਼ਿਲ੍ਹਾ ਦੇ ਵਿੱਚ ਪੰਜ ਮੈਂਬਰੀ ਸੇਵਾਦਾਰ, ਬਲਾਕ ਦੇ ਵਿੱਚ ਪੰਜ ਮੈਂਬਰੀ ਸੇਵਾਦਾਰ, ਕਿ ਤੁਸੀਂ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਹਿੱਸਾ ਪਾਓ, ਹੜ੍ਹ ਪੀੜਤਾਂ ਦੀ ਲੋੜ ਲਈ ਆਰਥਿਕ ਮਦਦ ਕਰੋ। ਅਸੀਂ ਮੇਨ ਕੰਮ ਕੀਤਾ ਵਾ ਅਸਲ ਲੋੜਵੰਦਾਂ ਨੂੰ ਲੱਭਣ ਦਾ। ਅਸਲ ਲੋੜਵੰਦ ਅਸੀਂ ਲੱਭਦੇ ਸੀਗੇ, ਅਸਲ ਲੋੜਵੰਦ ਜਿਹੜੇ ਹੱਕਦਾਰ, ਉਹਨਾਂ ਦੀ ਪਛਾਣ ਕਰਕੇ ਤੇ ਦਾਨੀ ਸੱਜਣਾਂ ਨੂੰ ਮਿਲਾਉਂਦੇ ਸੀ। ਸਭ ਤੋਂ ਪਹਿਲਾਂ ਫੋਕਸ ਕੀਤਾ ਆਪਾਂ ਰਾਸ਼ਨ ਦੇ ਉੱਤੇ ਤੇ ਪਾਣੀ ਦੇ ਉੱਤੇ, ਕਿਉਂਕਿ ਕਈ ਪਿੰਡ ਹੜ੍ਹਾਂ ਦੇ ਵਿੱਚ ਇੰਨੇ ਕੁ ਘਰ ਚੁ- ਘਿਰ ਚੁੱਕੇ ਸੀਗੇ ਕਿ ਉਹਨਾਂ ਦੇ ਘਰ ਦਾ ਪਾਣੀ, ਇੱਥੋਂ ਤੱਕ ਫਰਿੱਜਾਂ ਦੇ ਵਿੱਚ ਪੀਣ ਵਾਸਤੇ ਵੀ ਇੱਕ ਬੋਤਲ ਨਹੀਂ ਸੀ ਬਚਿਆ।
ਹੂੰ ਜਦ ਤੱਕ ਇਹਨਾਂ ਦੀਆਂ ਕਣਕਾਂ ਬੀਜੀਆਂ ਨਹੀਂ ਜਾਂਦੀਆਂ, ਉਦੋਂ ਤੱਕ ਕੰਮ ਕਰੇ।
ਓਨਾ ਚਿਰ ਤੱਕ ਚਾਹੇ ਅਸੀਂ ਇਸ ਤਰ੍ਹਾਂ ਤੰਬੂ ਲਾ ਕੇ ਕੰਮ ਕਰੀਏ, ਜਾਂ ਅਸੀਂ ਪਿੰਡਾਂ ਦੇ ਵਿੱਚ ਅਸੀਂ ਇੱਕ ਬਲਾਕ ਵਾਈਜ਼ ਇੱਕ ਬੇਸ ਕੈਂਪ ਬਣਾਈਏ, ਕਿਸੇ ਦਫ਼ਤਰ ਖੋਲ੍ਹੀਏ, ਉਸੇ ਸੋਸ਼ਲ ਮੀਡੀਆ ਰਾਹੀਂ ਬੁਕਿੰਗ ਕਰਾਂਗੇ, ਕਣਕਾਂ ਬਿਜਾਉਣ ਤੱਕ ਅਸੀਂ ਲੱਗੇ ਰਵਾਂਗੇ।
ਹੂੰ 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 ਜੀ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਮੈਂ ਡੇਰਾ ਬਾਬਾ ਨਾਨਕ ਵਿਖੇ ਖੜਾ। ਤੁਸੀਂ ਮੇਰੇ ਮਗਰ ਕੁਝ ਤਸਵੀਰਾਂ ਦੇਖ ਸਕਦੇ ਹੋ ਕਿ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਇੱਕ ਕੈਂਪ ਲਾਇਆ ਗਿਆ, ਤੁਹਾਡਾ ਆਪਣਾ ਕੈਂਪ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਆ ਜੋ ਉਹ ਇੱਥੇ ਇੱਕ ਰਾਹਤ ਕੈਂਪ ਚਲਾ ਰਹੀ ਆ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਭਾਈ ਸਾਹਿਬ ਚਰਨਜੀਤ ਭਿੰਡਰ ਜੀ ਮੌਜੂਦ ਆ। ਖਾਲਸਾ ਜੀ, ਜਿਹੜਾ ਇਹ ਰਾਹਤ ਕੈਂਪ ਤੁਹਾਡਾ ਮੈਂ ਦੇਖ ਰਿਹਾ ਜੀ, ਮੈਂ ਆਉਂਦਾ ਵੀ ਤਸਵੀਰਾਂ ਦੇਖ ਰਿਹਾ, ਮੈਨੂੰ ਰਸਤੇ 'ਚ ਦੋ ਤਿੰਨ ਮਿਲੇ, ਇਹਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਜਾਂਦਾ, ਉਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਤਾਂ ਸਫ਼ਰ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ, ਸਫ਼ਰ ਅੱਜ ਗਰਾਊਂਡ ਲੈਵਲ ਦੇ ਉੱਤੇ ਪਹੁੰਚਿਆ ਵਾ ਕਿ ਸਾਡੇ ਕੈਂਪ ਦੇ ਉੱਤੇ ਜਿਹੜੀ ਮੈਨੇਜਿੰਗ ਕਿਵੇਂ ਕੀਤੀ ਜਾਂਦੀ ਹੈ।
ਜੀ।
ਅਸੀਂ ਸਭ ਤੋਂ ਪਹਿਲਾਂ ਜਦੋਂ ਅਠਾਰਾਂ ਵੀਹ ਤਰੀਕ ਨੂੰ ਹੜ੍ਹ ਆਏ ਸੀਗੇ ਸੁਲਤਾਨਪੁਰ ਲੋਧੀ ਤੋਂ, ਖਾਸ ਕਰਕੇ ਜਦੋਂ ਬੰਨ੍ਹ ਟੁੱਟੇ ਆ ਬਿਆਸ ਦੇ, ਸਭ ਤੋਂ ਪਹਿਲਾਂ ਅਸੀਂ ਆਪਣੇ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਸੀ। ਜਿੰਨੇ ਵੀ ਅਕਾਲੀ ਦਲ ਦੇ ਜ਼ਿਲ੍ਹਾ ਦੇ ਵਿੱਚ ਪੰਜ ਮੈਂਬਰੀ ਸੇਵਾਦਾਰ, ਬਲਾਕ ਦੇ ਵਿੱਚ ਪੰਜ ਮੈਂਬਰੀ ਸੇਵਾਦਾਰ, ਕਿ ਤੁਸੀਂ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਹਿੱਸਾ ਪਾਓ, ਹੜ੍ਹ ਪੀੜਤਾਂ ਦੀ ਲੋੜ ਲਈ ਆਰਥਿਕ ਮਦਦ ਕਰੋ। ਸੋ ਆਪਾਂ ਉਦੋਂ ਤੋਂ ਮਦਦ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਫੋਕਸ ਕੀਤਾ ਆਪਾਂ ਰਾਸ਼ਨ ਦੇ ਉੱਤੇ ਤੇ ਪਾਣੀ ਦੇ ਉੱਤੇ, ਕਿਉਂਕਿ ਕਈ ਪਿੰਡ ਹੜ੍ਹਾਂ ਦੇ ਵਿੱਚ ਇੰਨੇ ਕੁ ਘਰ ਚੁ- ਘਿਰ ਚੁੱਕੇ ਸੀਗੇ ਕਿ ਉਹਨਾਂ ਦੇ ਘਰ ਦਾ ਪਾਣੀ, ਇੱਥੋਂ ਤੱਕ ਫਰਿੱਜਾਂ ਦੇ ਵਿੱਚ ਪੀਣ ਵਾਸਤੇ ਵੀ ਇੱਕ ਬੋਤਲ ਨਹੀਂ ਸੀ ਬਚਿਆ।
ਹੂੰ ਹੂੰ
ਸੋ ਸਭ ਤੋਂ ਪਹਿਲਾਂ ਅਸੀਂ ਪਾਣੀ ਪਿਆਉਣਾ ਸ਼ੁਰੂ ਕੀਤਾ, ਫਿਰ ਨਾਲ ਹੀ ਰਾਸ਼ਨ ਜਿਹੜੀ ਮੁੱਖ ਲੋੜ ਸੀਗੀ। ਜਦੋਂ ਰਾਸ਼ਨ ਤੇ ਪਾਣੀ ਘਰਾਂ ਦੇ ਵਿੱਚ ਪੂਰਤੀ ਹੋ ਗਈ, ਫਿਰ ਅਸੀਂ ਖਿਆਲ ਕੀਤਾ ਚਾਰੇ ਦਾ, ਪਸ਼ੂਆਂ ਦਾ ਅਚਾਰ, ਪਸ਼ੂਆਂ ਦੇ ਵਾਸਤੇ ਚੋਕਰ ਜਾਂ ਤੂੜੀ।
ਜੀ। ਹੂੰ
ਅਸੀਂ ਫਿਰ ਆਪਣੀਆਂ ਜਿਹੜੀਆਂ ਜਥੇ ਜ਼ਿਲ੍ਹਾ ਜਥੇਬੰਦੀਆਂ ਵਾ ਜਾਂ ਸਾਡੀਆਂ ਬਲਾਕ ਦੇ ਜਥੇਬੰਦੀਆਂ ਵਾ, ਉਹਨਾਂ ਨੂੰ ਅਸੀਂ ਪੋਸਟ ਪਾਉਂਦੇ ਸੀ। ਅਸੀਂ ਤਕਰੀਬਨ ਕੋਈ ਇੱਕ ਦੋ ਤੋਂ ਚੱਲਦਿਆਂ ਚੱਲਦਿਆਂ ਹੁਣ ਤੱਕ ਇੱਕੀ ਕੈਂਪ ਚਲਾਏ ਨੇ ਪੂਰੇ ਪੰਜਾਬ ਦੇ ਵਿੱਚ।
ਜੀ।
ਅਸੀਂ ਮੇਨ ਕੰਮ ਕੀਤਾ ਵਾ ਅਸਲ ਲੋੜਵੰਦਾਂ ਨੂੰ ਲੱਭਣ ਦਾ। ਅਸਲ ਲੋੜਵੰਦ ਅਸੀਂ ਲੱਭਦੇ ਸੀਗੇ, ਅਸਲ ਲੋੜਵੰਦ ਜਿਹੜੇ ਹੱਕਦਾਰ ਉਹਨਾਂ ਦੀ ਪਛਾਣ ਕਰਕੇ ਤੇ ਦਾਨੀ ਸੱਜਣਾ ਨੂੰ ਮਿਲਾਉਂਦੇ ਸੀ।
ਹੂੰ
ਦਾਨੀ ਸੱਜਣਾ ਨੂੰ ਸਿੱਧਾ ਉਹਨਾਂ ਨਾਲ ਸੰਪਰਕ ਕਰਾ ਦਿੰਦੇ ਸੀ। ਉਹਨਾਂ ਦੇ ਜੇ ਉਹਨਾਂ ਕੋਲ ਸਮਾਂ ਹੈਗਾ ਦਾਨੀ ਸੱਜਣਾ ਕੋਲੋਂ ਤੇ ਉਹਨਾਂ ਕੋਲੋਂ ਹੱਥੀਂ ਵੰਡਾਉਂਦੇ ਸੀ।
ਜੀ।
ਜੇ ਉਹਨਾਂ ਕੋਲ ਸਮਾਂ ਨਹੀਂ ਸੀ ਹੈਗਾ, ਫਿਰ ਅਸੀਂ ਆਪਣੇ ਕੋਲੋਂ ਰੱਖ ਕੇ ਆਪਣੇ ਸੇਵਾਦਾਰ ਭੇਜ ਕੇ ਅਗਲੇ ਦਿਨ ਤੇ ਫਿਰ ਅਸੀਂ ਸਾਡੇ ਸੇਵਾਦਾਰ ਪਿੰਡਾਂ ਦੇ ਵਿੱਚ ਜਾਂਦੇ ਰਹੇ।
ਹੂੰ
ਅੱਜ ਵੀ ਗਏ ਹੋਏ ਆ, ਅੱਜ ਮੇਰੇ ਖਿਆਲ ਨਾਲ ਨੌਂ ਤਰੀਕ ਆ, ਉਹਨਾਂ ਦੀ ਜਿਹੜੀ ਰਿਪੋਰਟ ਲੈ ਕੇ ਆਉਣੀ ਆ ਉਹ ਅਗਲੇ ਦਿਨ ਅਸੀਂ ਸਾਰੀ ਪਿੰਡਾਂ ਨੂੰ ਡਿਲੀਵਰੀ ਕਰਨੀ ਜੀ।
ਹੂੰ ਠੀਕ ਹੈ ਜੀ। ਮਤਲਬ ਸੇਵਾ ਦਲ ਜਾਂਦਾ, ਪਹਿਲਾਂ ਉਹਨੂੰ ਐਨਾਲਾਈਜ਼ ਕੀਤਾ ਜਾਂਦਾ ਕਿ ਕਿੱਥੇ ਲੋੜ ਆ, ਜਿੱਥੇ ਜਿੱਥੇ ਕਿ ਇਹ ਵੀ ਕੁਝ ਵੀਡੀਓ ਵਾਇਰਲ ਹੋਈਆਂ ਸੀ ਕਿ ਇੱਥੇ ਜਮਾਖੋਰੀ ਹੋ ਰਹੀ ਹੈ, ਇੱਥੇ ਬਰਬਾਦੀ ਹੋ ਰਹੀ ਹੈ, ਕਿ ਇਦਾਂ ਦਾ ਕੁਝ ਵੀ ਸੀਗਾ?
ਕਿੱਥੇ ਲੋੜ ਹੈ ਬਹੁਤ ਜ਼ਿਆਦਾ, ਬਹੁਤ ਵੱਡੇ ਪੱਧਰ ਤੇ ਜਿਹੜੇ ਖਾਸ ਕਰਕੇ ਹਾਈਵੇ ਲਿੰਕ ਸੜਕਾਂ ਜਿਨ੍ਹਾਂ 'ਚ ਪਾਣੀ ਨਹੀਂ ਸੀ ਆਇਆ, ਉੱਥੇ ਤੇ ਮਤਲਬ ਬਹੁਤ ਜ਼ਿਆਦਾ ਜਮ੍ਹਾਂ ਖੋਰੀ ਹੋਈ ਹੈ।
ਹੂੰ ਹੂੰ ਜੀ।
ਉਹ ਲੋਕ ਤੇ ਸਵੇਰ ਦੇ ਲੈ ਕੇ ਛੇ ਵਜੇ ਤੋਂ ਰਾਤ ਦੇ ਬਾਰਾਂ ਵਜੇ ਤੱਕ ਸੜਕਾਂ ਤੇ ਹੀ ਰਹੇ ਆ। ਜਿਹੜੇ ਪਿੰਡਾਂ ਵਾਲੇ ਵੇਖਣ ਨੂੰ ਲੱਗਦਾ ਜਿਹੜਾ ਬੰਦਾ ਦੂਰੋਂ ਆਉਂਦਾ ਇਮੋਸ਼ਨਲ ਹੋ ਕੇ ਆਉਂਦਾ, ਜਜ਼ਬਾਤੀ ਹੋ ਕੇ ਮੈਂ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਚੱਲਿਆ, ਜਾਂ ਆਪਣੇ ਪੰਜਾਬ ਚੋਂ ਵੀ ਜਿੱਦਾਂ ਬਠਿੰਡੇ ਤੋਂ, ਮੁਕਤਸਰ ਤੋਂ, ਪਟਿਆਲੇ ਤੋਂ, ਰੋਪੜ ਤੋਂ ਲੋਕ ਆਉਂਦੇ, ਉਹ ਦੇਖਦੇ ਹੀ ਉਹਨਾਂ ਦੇ ਵੱਲ ਵੀ ਯਾਰ ਇਹ ਲੋੜਵੰਦ ਆ ਸ਼ਾਇਦ, ਪਰ ਅਸਲ 'ਚ ਉਹ ਲੁੱਟੇ ਜਾਂਦੇ ਰਹੇ।
ਠੀਕ ਹੈ ਜੀ। ਹੂੰ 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 ਹੂੰ
ਜਿਹੜੇ ਤੇ ਬੇਸ ਕੈਂਪਾਂ ਦੇ ਨਾਲ ਸੰਪਰਕ ਕਰਕੇ ਦੂਰ ਦੁਰਾਡੇ ਪਿੰਡਾਂ ਦੇ ਵਿੱਚ ਚਲੇ ਕੇ ਜਾਂਦੇ ਰਹੇ, ਨਹੀਂ ਤੇ ਸੜਕਾਂ ਦੇ ਉੱਤੇ ਜਿਹੜੇ ਖਲੋਤੇ ਹੁੰਦੇ ਸੀ, ਤੁਸੀਂ ਹੁਣ ਵੀ ਤੁਸੀਂ ਰਸਤੇ 'ਤੇ ਜਾਓਗੇ ਨਾ ਤੇ ਸੜਕਾਂ ਦੇ ਉੱਤੇ ਦਸ ਦਸ ਵੀਹ ਵੀਹ ਲੋਕ ਇਕੱਠੇ ਹੋ ਕੇ ਬਸ ਗੱਡੀਆਂ ਵੱਲ ਝਾਕ ਰਹੇ ਆ।
ਹੂੰ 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 ਠੀਕ ਹੈ ਜੀ।
ਗੱਡੀ ਕੋਈ ਵੀ ਰੁਕਦੀ ਆ ਉਹਦੇ ਆਲੇ ਦੁਆਲੇ ਬਸ ਘੇਰਾ ਹੀ ਪਾ ਲੈਂਦੇ ਆ।
ਹੂੰ
ਤੁਸੀਂ ਵੇਖਿਆ ਪਿਛਲੀ ਦਿਨੀ ਘਟਨਾ ਹੋਈ ਆ ਫਿਰੋਜ਼ਪੁਰ, ਹਾਂ ਐਕਸੀਡੈਂਟ ਵੀ ਵਾਪਰਿਆ, ਮੁਸਲਮਾਨ ਭਰਾ ਆਪਣੀ ਬੜੀ ਜਾਨ ਬਚਾ ਕੇ ਭੱਜੇ ਉੱਥੋਂ।
ਐਕਸੀਡੈਂਟ ਵਾਪਰਿਆ ਜਿਹੜਾ। ਜੀ।
ਉਹ ਲੋਕਾਂ ਨੇ ਉਹਨਾਂ ਨੂੰ ਘੇਰਾ ਪਾ ਲਿਆ ਸੀ, ਉੱਥੋਂ ਤੱਕ ਵੀ ਉਹਨਾਂ ਨੂੰ ਸੱਟਾਂ ਲਾਉਣ ਤੱਕ ਵੀ ਗਏ। ਇਹ ਮਤਲਬ ਮਾੜਾ ਵਰਤਾਂਤ ਬਹੁਤ ਮਾੜਾ ਵਾ।
ਹੂੰ ਉਹ ਹੜ੍ਹ ਪੀੜਤ ਨਹੀਂ ਗੇ, ਉਹ ਹੜ੍ਹ ਪੀੜਤਾਂ ਦੀ ਆੜ ਵਿੱਚ ਆਉਂਦੇ ਨੇ।
ਦੇਖੋ ਹੜ੍ਹ ਪੀੜਤ ਸ਼ੁਰੂਆਤ ਤੇ ਹੈਗੇ ਹੀ ਸੀਗੇ, ਇੱਕ ਦੋ ਦਿਨ ਤੇ ਰਹੇ ਜ਼ਰੂਰ, ਕਿਉਂਕਿ ਉਹਨਾਂ ਦਾ ਵੀ ਰਾਸ਼ਨ ਪਾਣੀ ਨਹੀਂ ਸੀ ਹੈਗਾ, ਉਹਨਾਂ ਦੇ ਆਲੇ ਦੁਆਲੇ ਪਿੰਡਾਂ 'ਚ ਵੀ ਪਾਣੀ ਹੈਗਾ ਸੀ।
ਹੂੰ ਜੀ।
ਪਰ ਉਹਨਾਂ ਜਿਹੜਾ ਲਾਲਚ ਕਰ ਲਿਆ ਨਾ, ਉਹ ਲਾਲਚ ਜਿਹੜਾ ਵਾ ਉਹ ਅਸਲ ਹੜ੍ਹ ਪੀੜਤਾਂ ਤੱਕ ਪਹੁੰਚਣ ਨਹੀਂ ਦਿੰਦਾ।
ਜੀ।
ਅਸੀਂ ਦਾਨੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਦਾਨ ਲੈ ਕੇ ਆਉਂਦੇ ਜਾਂ ਨਾ, ਤੇ ਗੁਰੂ ਸਾਹਿਬ ਵੀ ਕਹਿੰਦੇ ਅਕਲੀ ਕੀਚੇ ਦਾਨ।
ਹੂੰ
ਪਹਿਲੀ ਤੇ ਗੱਲ, ਜੇਕਰ ਤੁਸੀਂ ਖੁਦ ਹੱਥੀਂ ਦਾਨ ਕਰਨਾ, ਇੱਕ ਦੋ ਦਿਨ ਦਾ ਸਮਾਂ ਕੱਢ ਕੇ ਆਓ।
ਜੀ।
ਬਾਕੀ ਜਿਹੜਾ ਦਾਨ ਰਾਸ਼ਨ ਦਾ, ਉਹ ਲੋਕਾਂ ਨੇ ਆਪਣੇ ਕਮਰੇ ਭਰ ਲਏ ਨੇ, ਸਾਲ ਸਾਲ ਦਾ ਪ੍ਰਬੰਧ ਕਰ ਲਿਆ।
ਹੂੰ
ਉਦਾਂ ਆਪਾਂ ਡੰਗੋ ਡੰਗੀ ਵੀ ਗੁਜ਼ਾਰਾ ਕਰਦੇ ਆ ਤੇ ਵੱਧ ਤੋਂ ਵੱਧ ਕੋਈ ਮਹੀਨੇ ਦਾ ਜਾਂ ਹਫ਼ਤੇ ਦਾ ਖਰੀਦਦਾ।
ਬਿਲਕੁਲ।
ਜਿਹੜਾ ਪਸ਼ੂਆਂ ਦਾ ਚਾਰਾ ਵਾ, ਉਹ ਵੀ ਹੁਣ ਸਮੱਸਿਆ ਜਿਹੜੀ ਆ ਤਕਰੀਬਨ ਅੱਸੀ ਪਰਸੈਂਟ ਕਵਰ ਹੋ ਗਈ ਹੈ।
ਹੂੰ
ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਕਿ ਹੁਣ ਲੋੜ ਪੈਣੀ ਆ ਕਿਸਾਨਾਂ ਨੂੰ ਉਠਾਉਣ ਦੀ।
ਹੂੰ
ਕਿਸਾਨਾਂ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਕਣਕ ਦਾ ਬੀਜ, ਸਾਡੀਆਂ ਜਿਹੜੇ ਸਾਡੇ ਜਿਹੜੇ ਬੇਸ ਕੈਂਪ ਆ ਅਕਾਲੀ ਦਲ ਵਾਰਸ ਪੰਜਾਬ ਦੇ, ਉੱਥੇ ਜਿੰਨੇ ਵੀ ਦਾਨੀ ਸੱਜਣ ਹੋਣਗੇ ਉਹ ਆਪਣਾ ਬੀਜ ਨੋਟ, ਆਪਣੇ ਕਣਕ ਦਾ ਬੀਜ ਨੋਟ ਕਰਾਉਣਗੇ ਅਸੀਂ ਕਿੰਨੀ ਸੇਵਾ ਕਰ ਸਕਦੇ ਹਾਂ।
ਹੂੰ
ਖਾਦ ਨੋਟ ਕਰਾਉਣ ਡੀ ਏ ਪੀ ਕਿ ਕਿੰਨੀ ਅਸੀਂ ਸੇਵਾ ਕਰ ਸਕਦੇ ਹਾਂ। ਅਸੀਂ ਕਿਸਾਨਾਂ ਦੀਆਂ ਲਿਸਟਾਂ ਤਿਆਰ ਕਰਕੇ ਉਹਨਾਂ ਨੂੰ ਦੇਵਾਂਗੇ।
ਠੀਕ ਹੈ ਜੀ।
ਜੇ ਕੋਈ ਪੰਜ ਏਕੜ ਦਾਨੀ ਖਾਦ ਬੀਜ ਦਾ ਪ੍ਰਬੰਧ ਕਰਕੇ ਦੇਣਾ ਚਾਹੁੰਦਾ, ਉਸ ਨਾਲ ਪੰਜ ਏਕੜ ਵਾਲਾ ਕਿਸਾਨ ਜਿਹੜਾ ਵਾ ਉਹਨਾਂ ਦੇ ਫੋਨ ਨੰਬਰ ਐਕਸਚੇਂਜ ਕਰਵਾ ਦਾਂਗੇ।
ਹੂੰ ਹੂੰ
ਜੇ ਕੋਈ ਦਸ ਦੀ ਕਰਾਉਣਾ ਚਾਹੁੰਦਾ ਉਹਦੇ ਨਾਲ ਕਰਵਾ ਦਾਂਗੇ। ਮਤਲਬ ਇਸ ਤਰ੍ਹਾਂ ਆਪਾਂ ਜਿਹੜਾ ਵਾ ਡਾਇਰੈਕਟ ਡਾਇਰੈਕਟ ਜਿਹੜੇ ਕਿਸਾਨ ਤੱਕ, ਉਹਦੇ ਘਰ ਤੱਕ ਖਾਦ ਤੇ ਕਣਕ ਦਾ ਬੀਜ ਪਹੁੰਚੇਗਾ।
ਹੂੰ
ਸਾਡੀ ਇਹੋ ਹੀ ਬੜੀ ਵੱਡੀ ਸੇਵਾ ਵਾ, ਜਿਹੜੇ ਮੀਡੀਏਟਰ ਵਿੱਚ ਬਣ ਕੇ ਅਸਲ ਲੋੜਵੰਦਾਂ ਨੂੰ, ਹੁਣ ਅਸਲ ਕਿਸਾਨ ਜਿਹੜੇ ਆ, ਗਰੀਬ ਕਿਸਾਨ ਜਿਹੜੇ ਆ ਕਿ ਜਿਹੜੇ ਆਪਣੇ ਬੀਜ ਖਰੀਦਣ ਤੋਂ ਵੀ ਆਤਰ ਹੈਗੇ ਆ, ਜਿਹੜੇ ਖਾਦ ਖਰੀਦਣ ਤੋਂ ਵੀ ਆਤਰ ਹੈਗੇ ਆ, ਉਹਨਾਂ ਨੂੰ ਆਪਾਂ ਦਾਨੀ ਸੱਜਣਾ ਨਾਲ ਮਿਲਾਵਾਂਗੇ ਤੇ ਫਿਰ ਇਹ ਕੋਈ ਵੱਡੀ ਲੜਾਈ ਨਹੀਂ ਹੈਗੀ।
ਹੂੰ ਜੀ ਹੂੰ
ਫਿਰ ਆਪਾਂ ਕਣਕ ਫਿਰ ਆਪਾਂ ਕਣਕ ਕਿਸਾਨਾਂ ਨੂੰ ਆਪਣਿਆਂ ਨੂੰ ਦੁਰ ਤੋਂ ਆਪਾਂ ਜਿਹੜਾ ਵਾ ਖੜੇ ਕਰ ਸਕਾਂਗੇ ਤੇ ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਜ਼ਿੰਦਗੀ 'ਚ ਥੋੜੀ ਜਿਹੀ ਰੌਣਕ ਲਿਆ ਸਕਾਂਗੇ।
ਖੜੇ ਕਰ। ਮਤਲਬ ਤੁਹਾਡੇ ਕਹਿਣ ਦੇ ਹਿਸਾਬ ਨਾਲ ਵਾਰਿਸ ਪੰਜਾਬ ਦੇ ਜਥੇਬੰਦੀ ਜਦ ਤੱਕ ਇਹਨਾਂ ਦੀਆਂ ਕਣਕਾਂ ਬੀਜੀਆਂ ਨਹੀਂ ਜਾਂਦੀਆਂ ਉਦੋਂ ਤੱਕ ਕੰਮ ਕਰੇਗੀ।
ਉਹਨਾਂ ਚਿਰ ਤੱਕ ਚਾਹੇ ਅਸੀਂ ਇਸ ਤਰ੍ਹਾਂ ਤੰਬੂ ਲਾ ਕੇ ਕੰਮ ਕਰੀਏ, ਚਾਹੇ ਅਸੀਂ ਪਿੰਡਾਂ ਦੇ ਵਿੱਚ ਅਸੀਂ ਇੱਕ ਬਲਾਕ ਵਾਈਜ਼ ਇੱਕ ਬੇਸ ਕੈਂਪ ਬਣਾਈਏ, ਕਿਸੇ ਦਫ਼ਤਰ ਖੋਲੀਏ, ਉਸੇ ਸੋਸ਼ਲ ਮੀਡੀਆ ਰਾਹੀਂ ਬੁਕਿੰਗ ਕਰਾਂਗੇ, ਕਣਕਾਂ ਬਿਜਾਉਣ ਤੱਕ ਅਸੀਂ ਲੱਗੇ ਰਵਾਂਗੇ।
ਹੂੰ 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 ਜੀ। ਇੱਕ ਨਾ ਸੋਸ਼ਲ ਮੀਡੀਆ ਤੇ ਕੋ ਮੈਂ ਪੋਸਟ ਦੇਖੀ ਸੀ, ਅਹ ਮੇਰੇ ਖਿਆਲ ਆ ਗਿਆ ਗੱਲ ਕਰਦਿਆਂ ਤੋਂ, ਕਹਿੰਦੇ ਕਿ ਹੁਣ ਬੜੀਆਂ ਐਨਜੀਓ ਖੁੱਲਣਗੀਆਂ, ਬੜੇ ਪੱਤਰਕਾਰ ਵੀ ਪੈਦਾ ਹੋਣਗੇ, ਕਿਉਂਕਿ ਇਹਨਾਂ ਲੋਕਾਂ ਤੋਂ ਲੋਕਾਂ ਨੇ ਪੈਸਾ ਬਹੁਤ ਇਕੱਠਾ ਕਰਨਗੇ।
ਜੀ
ਕੀ ਲੱਗਦਾ ਜਿਹੜੇ ਐਨ ਆਰ ਆਈ ਵੀਰ ਕੁਝ ਅਜਿਹੇ ਬੰਦਿਆਂ ਦੇ ਹੱਥ 'ਚ ਫਸ ਵੀ ਜਾਂਦੇ ਨੇ, ਜਿਹੜੇ ਇਦਾਂ ਦੀਆਂ ਕੁਝ ਦਿਨ ਐਨਜੀਓ ਚੱਲਦੀਆਂ ਫਿਰ ਬੰਦੀਆਂ ਨੇ, ਉਹਨੂੰ ਪ੍ਰੋਪਰ ਤਰੀਕੇ ਨਾਲ ਕਿਵੇਂ ਮੈਨੇਜ ਕੀਤਾ ਜਾ ਸਕਦਾ ਕਿ ਸਹੀ ਸੇਵਾ ਸਹੀ ਥਾਂ ਤੇ ਜਾਵੇ?
ਜੀ ਐਨਜੀਓ ਦੀ ਪਛਾਣ ਇਹੀ ਆ ਚੰਗੀ ਦੀ ਕਿ ਉਹ ਆਪਣੀ ਜੇਬ 'ਚ ਜਾਂ ਆਪਣੇ ਅਕਾਊਂਟ 'ਚ ਕੋਈ ਪੈਸਾ ਨਹੀਂ ਪਵਾਏਗੀ।
ਹੂੰ
ਅਸੀਂ ਜਿਸ ਦਿਨ ਤੋਂ ਕੈਂਪ ਖੋਲੇ ਆ, ਖਾਸ ਕਰਕੇ ਇਹ ਕੈਂਪ ਅਸੀਂ ਉਨੱਤੀ ਤਰੀਕ ਨੂੰ ਖੋਲਿਆ, ਇਹ ਆਪਾਂ ਹੈਗੇ ਆ ਡੇਰਾ ਬਾਬਾ ਨਾਨਕ ਦੇ ਬਲਾਕ ਦੇ ਪਿੰਡ ਹੈਗਾ ਡੇਹੜ ਗਵਾਰ, ਫਤੂਪੁਰ ਡੇਹੜ ਗਵਾਰ।
ਜੀ।
ਅਸੀਂ ਪਹਿਲੇ ਦਿਨ ਤੋਂ ਉਨੱਤੀ ਤਰੀਕ ਤੋਂ ਹੀ ਉਨੱਤੀ ਤਰੀਕ ਤੱਕ ਇੱਥੋਂ ਤੱਕ ਪਾਣੀ ਹੈਗਾ ਸੀ, ਜਿੱਥੇ ਤੁਸੀਂ ਖੜੇ ਆਪਾਂ ਇੱਥੋਂ ਸੜਕ ਤੋਂ ਪਾਣੀ ਸੀਗਾ।
ਜੀ ਹੂੰ
ਅਸੀਂ ਪਹਿਲੇ ਦਿਨ ਤੋਂ ਅੱਜ ਨੌ ਤਰੀਕ ਤੱਕ ਅਪੀਲ ਪਾ ਰਹੇ ਹਾਂ ਕਿ ਸਾਡੀ ਕੋਈ ਪੈਸਾ ਨਾ ਪਾਵੇ, ਨਾ ਸਾਡੇ ਅਕਾਊਂਟ 'ਚ, ਨਾ ਸਾਨੂੰ ਕੈਸ਼ ਦੇਵੇ।
ਹੂੰ
ਅਸੀਂ ਜਿਹੜੀ ਰਿਕੁਆਇਰਮੈਂਟ ਹੈਗੀ ਆ ਵਸਤੂਆਂ ਦੀ, ਸਾਨੂੰ ਉਹ ਦਿਓ।
ਹੂੰ ਹੂੰ
ਹੁਣ ਜਿਵੇਂ ਮੈਂ ਤੁਹਾਨੂੰ ਬਰੀਫ ਕੀਤਾ ਵਾ ਕਿ ਸਾਨੂੰ ਹੁਣ ਖਾਦ ਦੀ ਲੋੜ ਆ, ਕਿਸਾਨਾਂ ਵਾਸਤੇ ਕਣਕ ਦੇ ਬੀਜ ਦੀ ਲੋੜ ਆ।
ਹੂੰ ਹੂੰ
ਅਸੀਂ ਸਾਨੂੰ ਪੈਸਾ ਕੋਈ ਨਾ ਪਾਵੇ, ਸਾਨੂੰ ਉਸ ਖਾਦ ਦੇ ਬੀਜ ਦੀ ਬੁਕਿੰਗ ਕਰਾ ਦਿਓ, ਸਾਨੂੰ ਦਿਓ ਵੀ ਨਾ, ਸਾਡੇ ਆਣ ਕੇ ਡੰਪ ਵੀ ਨਾ ਕਰੋ, ਸਾਡੇ ਆਣ ਕੇ ਬਿਲਕੁਲ ਅਨਲੋਡ ਨਾ ਕਰੋ, ਸਿੱਧਾ ਕਿਸਾਨਾਂ ਨੂੰ ਮਿਲੋ।
ਹੂੰ ਜੀ ਹੂੰ
ਤੇ ਜੇਕਰ ਦਾਨੀ ਇਦਾਂ ਜੋੜ ਕਰਨਗੇ ਸੇਵਾ ਹੋਏਗੀ, ਨਹੀਂ ਤੇ ਜੇਕਰ ਐਨਜੀਓ ਦੇ ਖਾਤਿਆਂ 'ਚ ਪੈਸੇ ਪਾਉਣ ਲੱਗੇ, ਜੇ ਐਨ ਆਰ ਆਈ ਇਦਾਂ ਇਮੋਸ਼ਨਲ ਹੋ ਕੇ ਜਿੱਦਾਂ ਨਵੀਆਂ ਸੰਸਥਾਵਾਂ ਖੋਲੀਆਂ, ਕੋਈ ਕਿਸਾਨ ਬਚਾਓ ਖੋਲੂਗਾ, ਕੋਈ ਕੋਈ ਨਾ ਰੱਖ ਲੂਗਾ, ਕੋਈ ਜੋ ਵੀ ਏ ਬੀ ਸੀ ਡੀ, ਉਹ ਤਾਂ ਫਿਰ ਲੋਟੀ ਹੋਏਗੀ, ਉਹਦਾ ਫਿਰ ਕੋਈ ਹੱਲ ਨਹੀਂ ਹੋਏਗਾ।
ਹੂੰ ਹੂੰ
ਕਿਸਾਨ ਤੱਕ ਉਹਦੇ ਘਰ ਤੱਕ ਖਾਦ ਬੀਜ ਪਹੁੰਚਾਓਗੇ ਤੇ ਉਹ ਵੀ ਆਪਣੇ ਜਿਹੜੀਆਂ ਜਿਹੜੀਆਂ ਕੈਂਪ ਜਿਹੜੇ ਲੱਗੇ ਇਨਕੁਆਰੀ, ਫੇਰ ਜਿਹੜੀ ਆਪਾਂ ਜਿਹੜੀ ਆ ਕਾਮਯਾਬੀ ਹੋਏਗੀ।
ਹੂੰ ਹੂੰ
ਨਹੀਂ ਤੇ ਹਰ ਇੱਕ ਜਿਹੜੀ ਕਿਰਤ ਕਮਾਈ ਜਿਹੜੀ ਆ ਕਿਸੇ ਵੀ ਜੋ ਕਮਾਈ ਕਰਦਾ, ਚਾਹੇ ਦੇਸ਼ ਚਾਹੇ ਵਿਦੇਸ਼, ਉਹਦੀ ਜਿਹੜੀ ਆ ਦੁਰਵਰਤੋਂ ਹੀ ਹੋਏਗੀ।
ਜੀ। ਇੱਕ ਹੋਰ ਭਾਈ ਸਾਹਿਬ, ਜਦੋਂ ਮੈਂ ਰਸਤੇ 'ਚ ਆਉਂਦਾ ਮੈਂ ਦੇਖ ਰਿਹਾ ਸੀ ਕਿ ਟਰਾਲੀਆਂ, ਟਰੱਕ ਦੂਰੋਂ ਦੂਰੋਂ ਲੋਕ ਹਰਿਆਣਾ ਤੋਂ ਵੀ ਆਏ ਨੇ, ਹੋਰ ਜਿੱਥੋਂ ਵੀ ਜਿੱਥੋਂ ਜਿੱਥੋਂ ਇੱਕ ਵੀ ਇਹ ਪਤਾ ਲੱਗਿਆ ਕਿ ਅਸੀਂ ਕੁਝ ਲੈ ਕੇ ਜਾਣਾ ਤਾਂ ਲੋਕ ਟਰੱਕ ਭਰ ਭਰ ਕੇ ਲੈ ਕੇ ਆਏ ਨੇ, ਟਰਾਲੀਆਂ ਭਰ ਭਰ ਕੇ ਲੈ ਕੇ ਆਏ ਨੇ।
ਜੀ ਜੀ
ਵੱਡੀ ਗਿਣਤੀ ਵਿੱਚ ਜ਼ਿਆਦਾਤਰ ਸਾਨੂੰ ਰਾਸ਼ਨ ਵਾਲੀਆਂ ਹੀ ਮਿਲੀਆਂ ਨੇ। ਉਹ ਆਉਂਦਾ ਇੱਧਰ ਕੀ ਇੰਨਾ ਖਪਤ ਹੋ ਰਿਹਾ ਹੈ ਰਾਸ਼ਨ ਪਾਣੀ?
ਪਰਮਜੀਤ ਜੀ, ਜੇਕਰ ਆਪਾਂ ਅਸਲ ਹੱਕਦਾਰ ਲੋੜਵੰਦਾਂ ਦੀ ਗਿਣਤੀ ਕਰੀਏ ਟੋਟਲ ਆਪਾਂ, ਤੇ ਉਦੋਂ ਕੰਪੇਅਰ ਕਰੀਏ ਦਾਨੀ ਸੱਜਣਾ ਦੇ ਨਾਲ, ਤੇ ਦਾਨੀ ਸੱਜਣਾ ਦੀ ਗਿਣਤੀ ਉਹਨਾਂ ਤੋਂ ਦਸ ਗੁਣਾ।
ਹੂੰ ਜੀ, ਬਿਲਕੁਲ ਜੀ।
ਦਾਨੀ ਜ਼ਿਆਦਾ ਨੇ ਤੇ ਪੀੜਤ ਜਿਹੜੇ ਲੋੜ ਉਹ ਘੱਟ ਨੇ, ਦਸਵਾਂ ਹਿੱਸਾ ਨੇ।
ਹੂੰ ਘੱਟ ਨੇ। ਹੂੰ
ਪਰ ਜੇਕਰ ਆਪਾਂ ਲੋਟੂਆਂ ਦੀ, ਲਾਲਚੀ ਲੋਕਾਂ ਦੀ ਗਿਣਤੀ ਕਰੀਏ, ਫਿਰ ਕੋਈ ਪੂਰਤੀ ਨਹੀਂ।
ਜੀ।
ਫਿਰ ਉਹ ਟਰੱਕਾਂ ਦੇ ਟਰੱਕ ਜਿਹੜੇ ਹੋ ਸਕਦਾ ਵੀ ਇੱਕ ਪਿੰਡ 'ਚ ਹੀ ਖਪ ਗਏ ਹੋਣ, ਇੱਕ ਘਰ ਦੇ ਵਿੱਚ ਲੋਕਾਂ ਨੇ ਕੋਠੇ ਭਰ ਲਏ ਆ।
ਹੂੰ
ਆ ਸਾਡੀ ਅੱਜ ਟੀਮ ਜਿਹੜੀ ਆ ਪਿੱਛੇ ਬੈਠੇ ਮੇਰੇ ਵੀਰ, ਇਹ ਕੁਝ ਪਿੰਡਾਂ ਤੋਂ ਗਏ, ਆਪਾਂ ਨਾਂ ਨਹੀਂ ਲੈਣਾ।
ਹੂੰ ਜੀ, ਹੂੰ
ਉਹ ਵਾਰ-ਵਾਰ ਸਾਨੂੰ ਆਣ ਕੇ ਕਿੱਥੇ ਸਾਨੂੰ ਅਚਾਰ ਦੀਆਂ ਗੱਠਾਂ ਦਿਓ।
ਜੀ।
ਇੱਕ ਗੱਠ ਜੇਕਰ ਪਸ਼ੂ ਉਹਦੇ ਕੋਲ ਚਾਰ ਘਰ ਦੇ ਵਿੱਚ ਹੈਗੇ ਆ ਤੇ ਉਸਦੇ ਅੱਠ ਦਸ ਦਿਨ ਨਿਕਲ ਜਾਂਦੇ ਆ ਗਿੱਲੀ ਤੂੜੀ ਨਾਲ ਮਿਕਸ ਕਰਕੇ।
ਇੱਕ ਘਟਨਾ ਜੀ। ਹੂੰ
ਤੇ ਅਸੀਂ ਜਦ ਇਨਕੁਆਇਰੀ ਕਰਨ ਗਏ ਉਹਨਾਂ ਪਿੰਡਾਂ ਦੇ ਵਿੱਚ ਕਿ ਜਿਹੜੇ ਏਡੀ ਦੂਰੋਂ ਲੋਕ ਗੱਠਾਂ ਲੈ ਕੇ ਆ ਰਹੇ ਆ, ਉਹਨਾਂ ਦੀ ਸੇਵਾ ਟਿਕਾਣੇ ਪਹੁੰਚੇ, ਤੇ ਉਹਨਾਂ ਮੈਂ ਹੈਰਾਨ ਰਹਿ ਗਿਆ, ਨਾਲ ਕੇ ਦੱਸਿਆ ਵੀ ਉਹਨਾਂ ਨੇ ਗੱਠਾਂ ਤੂੜੀ ਚ ਲੁਕਾਈਆਂ ਹੋਈਆਂ।
ਹੂੰ ਹੂੰ
ਸਾਡੇ ਸੇਵਾਦਾਰ ਨੇ ਜਾ ਕੇ ਜਦੋਂ ਆਪਣੀ ਅਕਾਲੀ ਦਲ ਵਾਰਸ ਪੰਜਾਬ ਦੀ ਜੈਕਟ ਪਾ ਕੇ ਘਰਾਂ 'ਚ ਗਏ, ਪਹਿਲੀ ਗੱਲ ਜਿੰਨਾ ਚਿਰ ਜੈਕਟਾਂ ਨਹੀਂ ਸੀ ਉਦੋਂ ਤੋਂ ਸਾਡੇ ਸੇਵਾਦਾਰਾਂ ਲੋਕ ਲੜਦੇ ਸੀਗੇ ਕਿ ਤੁਸੀਂ ਸਾਨੂੰ ਦਿਓ, ਤੁਸੀਂ ਕੌਣ ਹੁੰਦੇ ਸਾਡਾ ਘਰ ਚੈੱਕ ਕਰਨ ਵਾਲੇ।
ਹੂੰ ਹੂੰ ਜੀ।
ਪਰ ਜਦੋਂ ਅਸੀਂ ਮੌਕੇ ਤੇ ਜਾ ਕੇ ਜਦੋਂ ਗਰਾਊਂਡ ਰਿਪੋਰਟ ਇਕੱਠੀ ਕੀਤੀ ਤੇ ਇੱਕ ਤੂੜੀ ਦੇ ਵਿੱਚ ਕਿਸੇ ਦੇ ਘਰ ਵੀਹ ਗੱਠਾਂ, ਕਿਸੇ ਦੇ ਘਰ ਪੰਜਾਹ ਗੱਠਾਂ।
ਹੂੰ ਹੂੰ ਹੂੰ
ਮਤਲਬ ਅੱਜ ਵੀ ਉਹ ਲੋਕ ਜਿਹੜੇ ਆ ਲਾਲਚ ਕਰ ਰਹੇ ਆ, ਉਹ ਉਹਨਾਂ ਲੋਕਾਂ ਬਾਰੇ ਨਹੀਂ ਸੋਚ ਰਹੇ ਕਿ ਜਿਨ੍ਹਾਂ ਨੂੰ ਬਿਲਕੁਲ ਵੀ ਗੱਠਾਂ ਨਹੀਂ ਪਹੁੰਚੀਆਂ।
ਹੂੰ
ਕਈ ਪਸ਼ੂ ਜਿਹੜੇ ਅਸੀਂ ਦਸਾਂ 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 ਦਿਨਾਂ ਤੱਕ ਉਹਨਾਂ ਦੇ ਮੂੰਹ ਦੇ ਵਿੱਚ ਟੁਕੜਾ ਪੈਂਦਾ ਦੇਖਿਆ।
ਜੀ।
ਤੇ ਕਈ ਪਸ਼ੂ ਜਿਹੜੇ, ਕਈ ਲੋਕ ਜਿਹੜੇ ਆ, ਕਈਆਂ ਦੇ ਪਸ਼ੂਆਂ ਦਾ ਅੱਜ ਦਾ ਰਾਤ ਦਾ ਵੀ ਯਕੀਨ ਨਹੀਂ ਹੈਗਾ ਅੱਜ ਤੋਂ ਚਾਰ ਦਿਨ ਪਹਿਲਾਂ ਕਿ ਇਹ ਪੈਰਾਂ ਤੇ ਖੜੇ ਰਹਿਣਗੇ ਕਿ ਨਹੀਂ ਰਹਿਣਗੇ।
ਹੂੰ ਹੂੰ
ਕਈਆਂ ਨੇ ਇੱਕ ਇੱਕ ਮਹੀਨੇ ਦਾ ਚਾਰਾ ਇਕੱਠਾ ਕਰ ਲਿਆ।
ਹੂੰ
ਮਤਲਬ ਇਹ ਖਪਤ ਜ਼ਰੂਰ ਹੋ ਰਹੀ ਹੈ, ਪਰ ਜ਼ਿਆਦਾਤਰ ਮਿਸਯੂਜ ਹੋਇਆ, ਜ਼ਿਆਦਾਤਰ ਮਿਸਯੂਜ ਹੀ ਹੋਇਆ।
ਜੀ,
ਜਿਹੜੇ ਤੁਸੀਂ ਟਰੱਕਾਂ ਦੀ ਗੱਲ ਕੀਤੀ ਹੈ ਨਾ, ਇਹਦਾ ਮਤਲਬ ਘੱਟ ਤੋਂ ਘੱਟ ਸੱਤਰ ਚੁਰਾਸੀ ਜਿਹੜਾ ਅੱਸੀ ਦੇ ਕਰੀਬ ਹੈ ਨਾ, ਉਹ ਮਿਸਯੂਜ ਹੋਇਆ।
ਹੂੰ
ਵੀਹ ਪਰਸੈਂਟ ਕਰੀਬ ਜਿਹੜਾ ਸਹੀ ਟਿਕਾਣਾ ਹੱਥਾਂ 'ਚ ਪਹੁੰਚਾ। ਇਸੇ ਤਾਂ ਅਸੀਂ ਕਹਿੰਦੇ ਆ ਨਾ ਕਿ ਖਾਦ ਬੀਜ ਦੇ ਪੈਸੇ ਕੋਈ ਵੀ ਦਾਨੀ ਵੀਰ, ਕੋਈ ਵੀ ਐਨ ਆਰ ਆਈ ਕਿਸੇ ਐਨ ਜੀ ਓ ਨੂੰ ਨਾ ਦੇਵੇ, ਡਾਇਰੈਕਟ ਆਪਣਾ ਪਿੰਡ ਹੀ ਚੁਣ ਲਏ ਪਹਿਲਾਂ ਦਾ।
ਹੂੰ ਜੀ। ਹੂੰ
ਕੋਈ ਵੀ ਦਾਨੀ ਵੀਰ ਹੈ ਤੇ ਪੰਜਾਬ ਤੋਂ ਹੀ ਆ ਨਾ, ਪਹਿਲਾਂ ਤੇ ਆਪਣੇ ਪਿੰਡ ਦੀ ਹੀ ਇਨਕੁਆਇਰੀ ਕਰਾਵੇ ਕਿ ਮੇਰੇ ਪਿੰਡ ਦੇ ਵਿੱਚ ਕਿਹੜਾ ਕਿਸਾਨ ਆ ਜਿਹੜਾ ਲੋੜਵੰਦ ਆ ਕਣਕ ਤੋਂ ਤੇ ਬੀਜ ਤੋਂ, ਪਹਿਲਾਂ ਉਹਦੀ ਪੂਰਤੀ ਕਰੇ, ਉਸ ਤੋਂ ਬਾਅਦ ਦੂਜੇ ਪਿੰਡਾਂ ਵਿੱਚ ਚੱਲੇ ਤੇ ਫੇਰ ਆਪਣੇ ਵਾਸਤੇ ਕੋਈ ਲੜਾਈ ਜਿਹੜੀ ਹੈ ਬਹੁਤੀ ਵੱਡੀ ਨਹੀਂ ਹੋਏਗੀ।
ਬਿਲਕੁਲ। ਹੂੰ ਜਿਹੜੀ ਤੁਸੀਂ ਇਹ ਸੇਵਾ ਸ਼ੁਰੂ ਕੀਤੀ ਹੈ, ਮਤਲਬ ਇਹ ਜਿਵੇਂ ਭਾਈ ਸਾਹਿਬ ਐਮਪੀ ਨੇ, ਐਮਪੀ ਫੰਡ ਚੋਂ ਕੀਤਾ, ਸਰਕਾਰੀ ਦਰਬਾਰੇ ਚੋਂ ਮਦਦ ਹੋ ਰਹੀ ਹੈ ਜਾਂ ਕਿਸ ਤਰੀਕੇ ਨਾਲ ਹੋਈ ਸੀ?
ਜੀ, ਐਮਪੀ ਫੰਡ ਸਾਡਾ ਇੱਕ ਸਾਲ ਪਹਿਲਾਂ ਗੁਜ਼ਰ ਗਿਆ, ਉਹਦੇ ਪੰਜ ਕਰੋੜ ਦੇ ਵਿੱਚੋਂ ਸਾਨੂੰ ਪੰਜ ਰੁਪਏ ਲਾਉਣ ਦੀ ਵੀ ਪਰਮਿਸ਼ਨ ਨਹੀਂ ਮਿਲੀ ਪਿਛਲਾ ਜਿਹੜਾ ਪੰਜ ਸਾਲ ਆ।
ਜੀ।
ਨਵਾਂ ਪੰਜ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ, ਜਿਹੜਾ ਫੰਡ ਰਿਲੀਜ਼ ਹੋਇਆ ਉਹ ਰਿਲੀਜ਼ ਹੀ ਹੋਇਆ ਰਿਹਾ ਵਾ।
ਹੂੰ ਜੀ
ਸਾਨੂੰ ਉਹਦੇ ਵਿੱਚੋਂ ਕੋਈ ਸਾਨੂੰ ਅਥਾਰਟੀ ਨਹੀਂ ਦਿੱਤੀ, ਕੋਈ ਭਾਈ ਸਾਹਿਬ ਦੇ ਚੈੱਕ ਨਹੀਂ ਪਾਸ ਕੀਤੇ ਜਾਂਦੇ।
ਹੂੰ
ਮਤਲਬ ਉਹ ਅਸੀਂ ਤੇ ਜਿਹੜੇ ਸਾਡੇ ਸੇਵਾਦਾਰ ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ, ਉਹਨਾਂ ਨੂੰ ਬੇਨਤੀਆਂ ਰਜੋਈਆਂ ਕੀਤੀਆਂ, ਸੰਗਤ ਨੂੰ ਖੁੱਲੀਆਂ ਬੇਨਤੀਆਂ ਕੀਤੀਆਂ ਕਿ ਤੁਸੀਂ ਸਾਡੇ ਕੋਲ ਇਸ ਚੀਜ਼ ਦੀ ਲੋੜ ਹੈ, ਇਹ ਚੀਜ਼ ਲੈ ਕੇ ਆਓ।
ਹੂੰ
ਫਿਰ ਉਹ ਸੰਗਤ ਉਦਾਂ ਹੀ ਪਹੁੰਚਦੀ ਰਹੀ। ਜਿਸ ਦੇ ਤੂੜੀ ਦੀ ਲੋੜ ਸੀ ਸੰਗਤ ਨੇ ਤੂੜੀ ਪਹੁੰਚਾਈ, ਜਿੱਥੇ ਰਾਸ਼ਨ ਦੀ ਲੋੜ ਸੀ ਸੰਗਤ ਨੇ ਰਾਸ਼ਨ ਪਹੁੰਚਾਇਆ, ਜਿੱਥੇ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਵਾ ਉੱਥੇ ਸੰਗਤ ਦਵਾਈਆਂ ਪਹੁੰਚਾ ਰਹੀ ਆ। ਅਸੀਂ ਤਾਂ ਸਿਰਫ ਇੱਕ ਕਾਲ ਦਿੰਦੇ ਆ ਤੇ ਸੰਗਤ ਉੱਥੇ ਉਹ ਚੀਜ਼ ਲੈ। ਸਾਡੀ ਡਿਊਟੀ ਹੈਗੀ ਮੈਨੇਜ ਕਰਨਾ ਕਿ ਲੋੜਵੰਦ, ਅਸਲ ਲੋੜਵੰਦ ਤੱਕ ਉਹ ਵਸਤੂ ਪਹੁੰਚਾਉਣੀ।
ਹੂੰ
ਜਿਵੇਂ ਇੱਕ ਪਿੰਡ ਪੈਂਦਾ ਵਾ ਘਣੀਏ ਕੇ ਬੇਟ, ਉਹ ਰਾਵੀ ਤੋਂ ਪਾਰ ਜਾ ਕੇ ਆ। ਉਸ ਪਿੰਡ ਦੇ ਵਿੱਚ ਨਾ ਕੋਈ ਸੈਂਟਰ ਦੀ ਸਰਕਾਰ ਪਹੁੰਚੀ, ਨਾ ਕੋਈ ਪੰਜਾਬ ਦੀ ਪਹੁੰਚੀ।
ਅੱਜ ਤਾਂ ਨਰਿੰਦਰ ਮੋਦੀ ਸਾਹਿਬ ਇੱਧਰ ਆਏ ਨੇ ਗੁਰਦਾਸਪੁਰ ਦੇ ਵਿੱਚ।
ਅੱਜ ਤੇ ਆਏ ਨੇ ਨਾ, ਉਹ ਹੈਲੀਕਾਪਟਰ ਤੋਂ, ਹਵਾਈ ਜਹਾਜ਼ ਤੋਂ ਵੇਖ ਕੇ ਚਲੇ ਜਾਣਗੇ।
ਜੀ।
ਹੁਣ ਉਹਨਾਂ ਨੂੰ ਸਾਰੀਆਂ ਫਸਲਾਂ ਹਰੀਆਂ ਹੀ ਲੱਗਣੀਆਂ ਨਾ, ਉਹ ਕੋਲ ਪਾਣੀ ਉਤਰ ਗਿਆ ਵਾ, ਹੁਣ ਤੇ ਕੋਈ ਉਹਨਾਂ ਨੂੰ ਨਹੀਂ ਦਿਖਣਾ।
ਹੂੰ ਹੂੰ
ਉਹਨੇ ਕਹਿਣਾ, ਉਹਨੇ ਤੇ ਇਹ ਰਿਪੋਰਟ ਲੈ ਕੇ ਜਾਣੀ ਆ ਵੀ ਰੌਲਾ ਹੀ ਜ਼ਿਆਦਾ ਹੈਗਾ ਵਾ ਇੱਥੇ, ਪਾਣੀ ਤੇ ਸ਼ਾਇਦ ਆਇਆ ਹੀ ਨਹੀਂ।
ਜੀ।
ਪਰ ਜਦੋਂ ਲੋੜ ਸੀ, ਜਦੋਂ ਲੋਕਾਂ ਨੂੰ ਰੈਸਕਿਊ ਕਰਨ ਦੀ ਲੋੜ ਸੀ, ਮੈਂ ਘਣੀਏ ਕੇ ਬੇਟ ਦੀ ਗੱਲ ਕੀਤੀ ਆ, ਪੰਦਰਾਂ ਕਿਲੋਮੀਟਰ ਉਹਦੇ ਵਿੱਚ ਕਿਸ਼ਤੀ ਚੱਲਦੀ ਆ ਰਾਵੀ ਦੇ ਵਿੱਚ, ਕਿਉਂਕਿ ਰਾਵੀ ਤੋਂ ਪੰਜ ਛੇ ਕਿਲੋਮੀਟਰ ਪਹਿਲਾਂ ਵੀ ਪਾਣੀ ਪਾਣੀ ਹੀ ਸਮੁੰਦਰ ਦੀ ਤਰ੍ਹਾਂ, ਤੇ ਰਾਵੀ ਪਾਰ ਕਰਨ ਤੋਂ ਬਾਅਦਾਂ ਵੀ ਜਿੱਥੇ ਕਿ ਐਨਡੀਆਰਐਫ ਦੀਆਂ ਕਿਸ਼ਤੀਆਂ ਪਹੁੰਚਦੀਆਂ ਸੀ, ਉਹਨਾਂ ਪਿੰਡਾਂ ਦੇ ਵਿੱਚ ਸੰਗਲ ਦੇ ਨਾਲ ਮੱਝਾਂ ਬੱਝੀਆਂ ਦੇ ਪਿੰਜਰ ਪਏ ਹੋਏ ਸੀਗੇ।
ਜੀ। ਹੂੰ
ਸਾਡੀ ਟੀਮ ਅਕਾਲੀ ਦਲ ਵਾਰਸ ਪੰਜਾਬ ਦੀ, ਸਾਡੇ ਇੱਥੋਂ ਸੇਵਾਦਾਰ ਸੇਵਾ ਕਰ ਰਹੇ ਨੇ ਮਨਜਿੰਦਰ ਸਿੰਘ ਖਾਲਸਾ, ਉਹ ਤਿੰਨ ਤਰੀਕ ਨੂੰ, ਚਾਰ ਤਰੀਕ ਨੂੰ ਉੱਥੇ ਪਹੁੰਚੇ ਪਹਿਲੇ ਦਿਨ।
ਜੀ।
ਉਸ ਦਿਨ ਤੱਕ ਉਹ ਪਿੰਡ ਵੀ ਸਾਰਾ ਭੁੱਖਾ ਕੋਠਿਆਂ ਤੇ ਖਲੋਤਾ ਸੀਗਾ ਤੇ ਪਸ਼ੂ ਵੀ ਸਾਰੇ ਭੁੱਖੇ ਸੀਗੇ।
ਹੂੰ ਜੀ।
ਉਹਦਾ ਲਿੰਕ ਸਾਰਾ ਜਿਹੜਾ ਵਾ ਇੰਡੀਆ ਨਾਲੋਂ ਟੁੱਟ ਚੁੱਕਾ ਸੀਗਾ ਤੇ ਪਾਕਿਸਤਾਨ ਬਾਰਡਰ ਦੇ ਕੰਢਾ ਸੀਗਾ।
ਹੂੰ
ਉਸ ਪਿੰਡ ਦੀ ਅਸੀਂ ਫਿਰ ਉਹ ਪਿੰਡ ਦੀ ਹੋਰ ਇੱਕ ਹੈਰਾਨੀ ਕਿ ਉਹ ਸਾਰਾ ਪਿੰਡ ਲੱਕੜੀ ਦੇ ਬਾਲਣ ਦੀ ਵਰਤੋਂ ਕਰਦਾ। ਕੋਈ ਪੰਜ ਸੱਤ ਘਰ ਹੋਣਗੇ ਜਿੰਨਾ ਕੋਲ ਗੈਸ ਚੁੱਲ੍ਹਾ ਤੇ ਸਿਲੰਡਰ ਹੋਏਗਾ।
ਜੀ। ਹੂੰ
ਮਤਲਬ ਅਸੀਂ ਉਹਨਾਂ ਦੇ ਕਾ ਤੱਕ ਕਿਸ਼ਤੀ ਰਾਹੀਂ ਗੈਸ, ਛੋਟੇ ਗੈਸ ਸਿਲੰਡਰ ਲੈ ਕੇ ਪੰਜ ਪੰਜ ਕਿਲੋ ਵਾਲੇ ਤੇ ਨਾਲ ਛੋਟਾ ਚੁੱਲ੍ਹਾ, ਉਹ ਵੀ ਪ੍ਰੋਵਾਈਡ ਕਰਵਾਏ।
ਹੂੰ ਤੁਹਾਡੇ ਪੰਜ ਕਿਲੋ ਵਾਲੇ।
ਉਹ ਵੀ ਅਸੀਂ ਆਪਣੇ ਜਿਹੜੇ ਪਿੰਡਾਂ, ਜਿਹੜੇ ਸਾਡੇ ਜ਼ਿਲ੍ਹਿਆਂ ਦੇ ਸੇਵਾਦਾਰ ਆ, ਉਹਨਾਂ ਨੂੰ ਬੇਨਤੀ ਕੀਤੀ ਤੇ ਸਾਡੇ ਹੁਸ਼ਿਆਰਪੁਰ ਤੋਂ ਸੇਵਾਦਾਰ ਟੀਮ ਹੈਗੇ ਨੇ, ਉਹਨਾਂ ਨੇ ਹੀ ਉਹਦੀ ਡਿਊਟੀ ਚੁੱਕ ਲਈ।
ਹੂੰ ਜੀ।
ਬੁੱਲੇ ਚੱਕ ਪਿੰਡ ਪੈਂਦਾ, ਉਹਨਾਂ ਸਿਲੰਡਰ ਵੀ ਪਹੁੰਚਾ ਤੇ, ਉਹਨਾਂ ਨੂੰ ਫੀਡ ਵੀ ਪਹੁੰਚਾਤੀ ਤੇ ਰਾਸ਼ਨ ਅਸੀਂ ਤੇ ਤਿੰਨ ਤਰੀਕ ਨੂੰ ਪਹੁੰਚਾਤਾ ਸੀਗਾ ਜੀ।
ਹੂੰ ਜੀ। ਹਾਂ, ਧੰਨਵਾਦ ਭਾਈ ਸਾਹਿਬ ਜੀ, ਤੁਸੀਂ ਸੰਖੇਪ ਵਿੱਚ ਆਪਣਾ ਅ, ਕਿਸ ਤਰੀਕੇ ਨਾਲ ਮੈਨੇਜਮੈਂਟ ਕਰ ਰਹੇ ਹੋ ਦੱਸਿਆ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਵਿੱਚ ਜਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।